ਸਰ, ਜਿਹੜਾ ਅੱਜ ਇੱਕ ਐਨਕਾਊਂਟਰ, ਜਿਹੜਾ ਮੁਕਾਬਲਾ ਹੋਇਆ ਸਰ, ਕਿਹੜੀ ਜਗ੍ਹਾ ਤੇ ਹੋਇਆ ਤੇ ਇਹ ਕੌਣ ਹੈ ਜਿਹੜਾ, ਕਿਹੜੀ ਗੈਂਗ ਨਾਲ ਸੰਬੰਧ ਰੱਖਦਾ ਜਿਹੜਾ ਬੰਦਾ ਜਿਹੜਾ ਕਾਬੂ ਕੀਤਾ ਗਿਆ?
ਇਹਨਾਂ ਜੀ ਪਿੰਡ ਭੂਰਾ ਕੋਨਾ ਤੋਂ ਸੜਕ ਜਾਂਦੀ ਹੈ, ਲਿੰਕ ਰੋਡ ਛੋਟੀ। ਮਾਰਨਿੰਗ ਹੀ ਸਾਡੀ ਪੁਲਿਸ ਪਾਰਟੀ ਅੱਜ ਰੇਡ ਕਰਨ ਜਾ ਰਹੀ ਸੀ ਕਿਸੇ ਪਾਸੇ। ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਵੀ ਅੱਗੋਂ ਇੱਕ ਮੋਟਰਸਾਈਕਲ ਆ ਰਿਹਾ ਆ ਤੇ ਉਹਨੂੰ ਚੈੱਕ ਕੀਤਾ ਜਾਵੇ। ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਆਪਣੇ ਡਿੱਪਰ ਦਿੱਤਾ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ, ਤੁਸੀਂ ਦੇਖ ਰਹੇ ਹੋਣੇ ਸੜਕ ਦੇ ਲਾਗੇ, ਉਹਨਾਂ ਨੇ ਆ ਕੇ ਫਾਇਰ ਕਰ ਦਿੱਤਾ। ਬਾਰਿਸ਼ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਉਹ ਇੱਥੇ ਡਿੱਗ ਗਿਆ। ਡਿੱਗਣ ਤੋਂ ਬਾਅਦ ਵਿੱਚ ਵੀ ਉਹਨਾਂ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਵੱਲ ਕੀਤੇ ਗਏ ਤੇ ਜਵਾਬੀ ਫਾਇਰ ਜਦੋਂ ਪੁਲਿਸ ਪਾਰਟੀ ਵੱਲੋਂ ਕੀਤਾ ਗਿਆ ਤਾਂ ਉਹਨਾਂ ਦੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਦੋਵੇਂ ਬੰਦੇ ਇੰਜਰਡ ਹੋਏ ਨੇ ਜੀ। ਜਿਹੜੇ ਇਹ ਦੋ ਬੰਦੇ ਇੰਜਰਡ ਹੋਏ ਨੇ, ਇਹਨਾਂ ਦੇ ਬਰਖਲਾਫ ਵੱਲੋਂ ਐਫ I R number ਨੌਂ ਚੌਦਾਂ ਦੋ ਵੀਹ ਸੌ ਪੱਚੀ ਨੂੰ ਰਜਿਸਟਰਡ ਕੀਤੀ ਗਈ ਸੀਗੀ।
ਕੀ
ਤੁਸੀਂ ਜਾਣਦੇ ਹੋ ਤੁਹਾਡੇ ਏਰੀਏ ਦੇ ਵਿੱਚ ਇੱਕ ਗੁਰਮੀਤ ਸਿੰਘ ਨਾਂ ਦਾ ਜਿਹਦੀ ਭਾਂਡਿਆਂ ਦੀ ਦੁਕਾਨ ਆ ਤੇ ਇੱਕ ਪ੍ਰਵੀਨ ਕੁਮਾਰ ਆ, ਇਹਦਾ ਪੈਟਰੋਲ ਪੰਪ ਆ। ਇਹਨਾਂ ਕੋਲ ਇਹਨਾਂ ਨੇ ਵੀਹ ਲੱਖ ਰੁਪਏ ਦੀ ਫਰੌਤੀ ਮੰਗੀ ਸੀਗੀ। ਜਿਹੜੇ ਇਹ ਦੋਵੇਂ ਜ- ਦੋਸ਼ੀ ਨੇ ਸਾਡੇ ਇਸ ਟਾਈਮ ਦੇ ਉੱਤੇ, ਇਹਨਾਂ ਦਾ ਇੱਕ ਦਾ ਨਾਂ ਹੈਗਾ ਪ੍ਰਕਾਸ਼ ਸਿੰਘ, ਇੱਕ ਦਾ ਨਾਂ ਹੈਗਾ ਪ੍ਰਭਜੀਤ ਸਿੰਘ। ਇਹ ਦੋਵੇਂ ਬੰਦੇ ਅਫਰੀਦੀ ਦੇ ਕਹਿਣ ਦੇ ਉੱਤੇ ਤੇ ਪ੍ਰਭ ਦਾਸੂਵਾਲ ਦੇ ਡਾਇਰੈਕਟ ਟੱਚ ਦੇ ਵਿੱਚ ਸੀਗੇ। ਉਹਦੇ ਕਹਿਣ ਦੇ ਉੱਤੇ ਲੋਕਾਂ ਕੋਲੋਂ ਫਰੌਤੀਆਂ ਮੰਗਦੇ ਸੀਗੇ, ਵਸੂਲ ਕਰਕੇ ਪੈਸੇ ਤਾਂ ਉਹਨੂੰ ਅੱਗੇ ਭੇਜਦੇ ਸੀਗੇ।
ਹੁਣ ਸਰ ਰਿਕਵਰ ਕੀ ਹੋਇਆ ਇਹਨਾਂ ਤੋਂ?
ਇਹਨਾਂ ਕੋਲ ਇੱਕ ਬੱਤੀ ਬੋਰ ਵੈਪਨ ਰਿਕਵਰ ਹੋਇਆ, ਦੋ ਜਿੰਦਾ ਰੌਂਦ ਰਿਕਵਰ ਹੋਇਆ, ਜਿਹੜੇ ਤਿੰਨ ਖੋ- ਚੱਲੇ ਹੋਏ ਨੇ ਖੋਲ ਉਹ ਰਿਕਵਰ ਹੋਏ ਨੇ।